ਅੱਧੇ ਜੋਗੇ ਤਾਂ ਮੈਂ ਵੀ ਕਰ।
ਜੋ ਅੱਜ ਦਾ ਯੋਗਾ ਡੇ ਹੈ, ਅੱਜ ਸੰਤ ਨਿਰੰਕਾਰੀ ਚੈਰੀਟੇਬਲ ਵੱਲੋਂ ਬ੍ਰਾਂਚ ਮਲੌਦ ਭਵਨ ਦੇ ਵਿਖੇ ਮਨਾਇਆ ਗਿਆ। ਇੱਥੇ ਬਹੁਤ ਹੀ ਸੰਗਤਾਂ ਨੇ ਹੁੰਮ ਹੁੰਮਾ ਕੇ ਆ ਕੇ ਆਪਣਾ ਯੋਗਦਾਨ ਪਾਇਆ, ਯੋਗਾ ਕੀਤਾ, ਕਿਉਂਕਿ ਯੋਗੇ ਦੇ ਨਾਲ ਜੋ ਇੱਕ ਆਤਮਾ ਦੀ ਖੁਰਾਕ ਵੀ ਮਿਲਦੀ ਹੈ, ਜੋ ਮਹਾਤਮਾ ਹਰ ਪਲ ਇਸ ਦਾ ਵਿਖਿਆਨ ਕਰਦੇ ਰਹਿੰਦੇ ਹਨ, ਕਿਉਂਕਿ ਇੱਕ ਯੋਗਾ ਐਸੀ ਚੀਜ਼ ਹੈ ਜੋ ਸਾਡੇ ਸਰੀਰ ਨੂੰ ਬਹੁਤ ਹੀ ਤੰਦਰੁਸਤ ਰੱਖਦਾ ਹੈ। ਸਾਰੀਆਂ ਬਿਮਾਰੀਆਂ ਦਾ ਇਹ ਇਲਾਜ ਹੈ। ਜੇ ਕੋਈ ਇਨਸਾਨ ਇਸ ਨੂੰ ਕਰਦਾ ਰਹਿੰਦਾ ਹੈ ਤਾਂ ਬਾਕੀ ਸਰੀਰਕ ਉਸ ਨੂੰ ਬਹੁਤ ਹੀ ਸੁੱਖ ਮਿਲਦਾ ਹੈ। ਇਸ ਕਰਕੇ ਮਹਾਤਮਾ ਸਮਝਾਉਂਦੇ ਹਨ ਕਿ ਸਰੀਰ ਦੇ ਨਾਲ ਵੀ ਸਾਡੇ ਵਿੱਚ ਇੱਕ ਆਤਮਾ ਹੈ, ਉਹ ਆਤਮਾ ਦਾ ਵੀ ਅਸੀਂ ਤੰਦਰੁਸਤ ਰੱਖਣਾ ਹੈ। ਉਹ ਕਿਵੇਂ ਰਹਿ ਸਕਦੀ ਹੈ? ਉਹ ਇੱਕ ਸਤਿਗੁਰੂ ਦੇ ਬ੍ਰਹਮ ਗਿਆਨ ਦੇ ਨਾਲ ਰਹਿ ਸਕਦੀ ਹੈ। ਜੋ ਪ੍ਰਾਣੀ ਫਿਰ ਸੇਵਾ, ਸਿਮਰਨ, ਸਤਸੰਗ ਕਰਦਾ ਹੈ, ਉਹ ਇਹ ਗੁਣਾਂ ਨੂੰ ਵੀ ਪ੍ਰਾਪਤ ਕਰਦਾ ਹੈ। ਇਸ ਕਰਕੇ ਸੱਚੇ ਪਾਤਸ਼ਾਹ ਨੇ ਸਾਡੇ ਤੇ ਬਹੁਤ ਬਹੁਤ ਅਪਾਰ ਕਿਰਪਾ ਕੀਤੀ ਹੈ ਕਿ ਅਸੀਂ ਸਾਰੇ ਹੀ ਸਤਿਗੁਰੂ ਦਾ ਸ਼ੁਕਰੀਆ ਕਰਦੇ ਹਾਂ ਜੋ ਸਾਨੂੰ ਐਸੇ ਐਸੇ ਮੌਕੇ ਬਖਸ਼ੇ ਜਾਂਦੇ ਹਨ। ਅੱਜ ਸਾਡੇ ਦਰਮਿਆਨ ਸਾਡੇ ਅੱਜ ਸਾਡੇ ਦਰਮਿਆਨ ਭਾਈ ਸਾਹਿਬ ਡਾਕਟਰ ਕਰਨੈਲ ਸਿੰਘ ਕਾਲੀਆ ਜੀ ਪਹੁੰਚੇ ਹਨ। ਦਾਸ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹੈ। ਪਿਆਰ ਸੇ ਬੋਲੀਏ ਧੰਨ ਨਿਰੰਕਾਰ।
ਅੱਜ ਅੰਤਰਰਾਸ਼ਟਰੀ ਯੋਗਾ ਦਿਵਸ ਹੈ। ਦੇਸ਼ ਦੇ ਵਿੱਚ ਤਾਂ ਹੁੰਦਾ ਹੀ ਹੈ ਯੋਗਾ, ਤੇ ਬਾਹਰਲੇ ਦੇਸ਼ਾਂ ਵਿੱਚ ਵੀ ਇਸ ਦੀ ਬੜੀ ਇਹਨੂੰ ਮਕਬੂਲ ਹੋਇਆ, ਤੇ ਬਹੁਤ ਸਾਰੇ ਲੋਕ ਨੇ ਜਿਹੜੇ ਇਹ ਯੋਗਾ ਕਰਕੇ ਆਪਣੇ ਆਪ ਨੂੰ ਤੰਦਰੁਸਤ ਕਰ ਰਹੇ ਨੇ। ਕਰੋ ਯੋਗ ਰਹੇ ਨਿਰੋਗ। ਇਹ ਜਿਹੜਾ ਸਿਸਟਮ ਹੈ ਬਿਲਕੁਲ ਵਿਗਿਆਨਿਕ ਹੈ। ਸਾਹ ਕਿਰਿਆਵਾਂ ਨੇ। ਜਦੋਂ ਅਸੀਂ ਯੋਗਾ ਦੀਆਂ ਕਿਰਿਆਵਾਂ ਕਰਦੇ ਹਾਂ ਤਾਂ ਸਾਹ ਰਾਹੀਂ ਆਕਸੀਜਨ ਅੰਦਰ ਜਾਂਦੀ ਹੈ ਤੇ ਕਾਰਬਨ ਡਾਈਆਕਸਾਈਡ ਬਾਹਰ ਜਾਂਦੀ ਹੈ। ਤੇ ਇਸ ਤਰ੍ਹਾਂ ਵਾਰ-ਵਾਰ ਕਰਨ ਨਾਲ ਸਰੀਰ ਦਾ ਜਿਹੜਾ ਅੰਦਰਲਾ ਸਿਸਟਮ ਹੈ ਉਹ ਸਾਰਾ ਸ਼ੁੱਧ ਹੁੰਦਾ। ਮੈਨੂੰ ਮੈਂ ਕਾਫੀ ਲੰਮੇ ਸਮੇਂ ਤੋਂ ਯੋਗਾ ਦਾ ਇਹ ਕੰਮ ਜਿਹੜਾ ਮੈਨੂੰ ਠੀਕ ਲੱਗਿਆ, ਤੇ ਇਹਨਾਂ ਨੇ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਮੈਨੂੰ ਰਾਤ ਕਾਫੀ ਲੇਟ ਇਹ ਬੇਨਤੀ ਕੀਤੀ ਗਈ ਸੀ ਕਿ ਤੁਸੀਂ ਸਾਨੂੰ, ਮੈਂ ਜਿੰਨਾ ਕੁ ਮੈਨੂੰ ਆਉਂਦਾ ਮੈਂ ਓਨਾ ਕੁ ਦੱਸਿਆ ਇਹਨਾਂ ਨੂੰ, ਤੇ ਇਹਦਾ ਫਾਇਦੇ ਵੀ ਦੱਸੇ ਨੇ। ਤੇ ਸਾਰੀਆਂ ਕਿਰਿਆਵਾਂ ਨੇ ਜਿਹੜੀਆਂ ਉਹ ਬੜੀਆਂ ਵਿਗਿਆਨਕ ਨੇ, ਸਰੀਰ ਨੂੰ ਤੰਦਰੁਸਤ ਰੱਖਦੀਆਂ ਨੇ। ਕਰੋ ਯੋਗ ਰਹੇ ਨਿਰੋਗ, ਇਹ ਬਿਲਕੁਲ ਸੱਚ ਹੈ। ਜੇ ਤੁਸੀਂ ਕਰਦੇ ਰਹੋਗੇ ਆਪਣੇ ਜੀਵਨ ਦੇ ਵਿੱਚ ਤਾਂ ਇਹਦੇ ਨਾਲ ਤੁਹਾਨੂੰ ਸਾਡਾ ਜਿਹੜਾ ਸਰੀ- ਅਹ ਸਰੀਰ ਹੈ ਉਹ ਰਿਸ਼ਟ ਪੁਸ਼ਟ ਤੇ ਤੰਦਰੁਸਤ ਹੋਊਗਾ। ਅਸੀਂ ਚਾਹੁੰਦੇ ਹਾਂ ਕਿ ਸਾਰੇ ਬੱਚੇ, ਸਾਰੇ ਬਜ਼ੁਰਗ, ਭੈਣਾਂ, ਬੀਬੀਆਂ, ਸਾਰੇ ਲੋਕ ਨੇ ਜਿਹੜੇ ਉਹ ਤੰਦਰੁਸਤ ਰਹਿਣ। ਤੰਦਰੁਸਤ ਵਿਅਕਤੀ ਨੂੰ ਜੀਵਨ ਜਿਹੜਾ ਸੰਸਾਰ ਹੈ ਉਹ ਵਧੀਆ ਵਧੀਆ ਲੱਗਦਾ।